ਮੇਰਾ ਨਾਂ ਰੀਨਾ ਹੈ ਤੇ ਇਹ ਮੇਰੀ ਜ਼ਿੰਦਗੀ ਦੀ ਇੱਕ ਦੁੱਖ ਭਰੀ ਕਹਾਣੀ ਹੈ, ਜਿਸ ਨੂੰ ਸੁਣ ਕੇ ਤੁਹਾਡੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਜਾਣਗੇ। ਮੈਂ ਇੱਕ ਕੋਠੀ ਦੇ ਵਿੱਚ ਆਪਣੀ ਮਾਲਕਣ ਦੀ ਖਾਸ ਨੌਕਰਾਣੀ ਸੀ। ਮੇਰੀ ਉਮਰ ਤੀਹ ਸਾਲਾਂ ਦੀ ਸੀ। ਮੇਰੇ ਦੋ ਬੱਚੇ ਸਨ, ਦੋ ਧੀਆਂ ਤੇ ਇੱਕ ਪੁੱਤ। ਪਰ ਮੇਰੀ ਮਾਲਕਣ, ਜਿੱਥੇ ਮੈਂ ਪਿਛਲੇ ਸੱਤ ਸਾਲਾਂ ਤੋਂ ਨੌਕਰੀ ਕਰ ਰਹੀ ਸੀ, ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਬੱਚਾ ਨਹੀਂ ਸੀ, ਜਦੋਂ ਕਿ ਮੇਰੇ ਮਾਲਕ ਦੇ ਵਿਆਹ ਨੂੰ ਅੱਠ ਸਾਲ ਹੋ ਗਏ ਸਨ। ਇਹਨਾਂ ਅੱਠ ਸਾਲਾਂ ਦੇ ਵਿੱਚ ਪਤਾ ਹੀ ਨਹੀਂ ਉਹਨਾਂ ਨੇ ਕਿੰਨੀ ਕੁ ਵਾਰੀ ਕੋਸ਼ਿਸ਼ਾਂ ਕੀਤੀਆਂ, ਵੱਡੇ ਤੋਂ ਵੱਡੇ ਡਾਕਟਰਾਂ ਨੂੰ ਵਿਖਾਇਆ, ਇਲਾਜ ਕਰਵਾਇਆ, ਪਰ ਫਿਰ ਵੀ ਉਹਨਾਂ ਦੇ ਕੋਲ ਕੋਈ ਔਲਾਦ ਨਹੀਂ ਹੋਈ। ਉਹ ਦੋਨੋਂ ਜਣੇ ਬਹੁਤੇ ਹੀ ਦੁਖੀ ਸੀ। ਸ਼ਾਇਦ ਉਹਨਾਂ ਦੀ ਕਿਸਮਤ ਦੇ ਵਿੱਚ ਅਜੇ ਤੱਕ ਕੋਈ ਔਲਾਦ ਲਿਖੀ ਹੀ ਨਹੀਂ ਸੀ। ਮੈਨੂੰ ਮੇਰੀ ਮਾਲਕਣ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਸੀ। ਉਹਨਾਂ ਦੋਨਾਂ ਦੀ ਲਵ ਮੈਰਿਜ ਸੀ। ਦੋਨਾਂ ਦੇ ਵਿੱਚ ਬਹੁਤ ਪਿਆਰ ਸੀ। ਆਪਣੇ ਵਿਆਹ ਤੋਂ ਇੱਕ ਸਾਲ ਬਾਅਦ ਉਹਨਾਂ ਨੇ ਮੈਨੂੰ ਆਪਣੇ ਘਰ ਦੇ ਵਿੱਚ ਨੌਕਰੀ 'ਤੇ ਰੱਖਿਆ ਸੀ ਅਤੇ ਉਹ ਆਪਣੀ ਹਰ ਗੱਲ ਮੇਰੇ ਨਾਲ ਸਾਂਝੀ ਕਰਦੀ ਸੀ। ਮੈਂ ਵੀ ਉਸ ਦੀ ਗੱਲ ਪੂਰੇ ਦਿਲ ਨਾਲ ਅਤੇ ਧਿਆਨ ਨਾਲ ਸੁਣਦੀ। ਮੇਰੇ ਤੋਂ ਉਹਨਾਂ ਦਾ ਦੁੱਖ ਵੇਖਿਆ ਨਹੀਂ ਜਾਂਦਾ ਸੀ। ਮੇਰੇ ਮਾਲਕ ਨੂੰ ਬੱਚੇ ਬਹੁਤ ਚੰਗੇ ਲੱਗਦੇ ਸਨ। ਉਹਨਾਂ ਦਾ ਕਹਿਣਾ ਸੀ ਕਿ ਚਾਹੇ ਇੱਕ ਬੱਚਾ ਹੋਵੇ, ਪਰ ਉਹਨਾਂ ਨੂੰ ਬੱਚਾ ਜ਼ਰੂਰ ਚਾਹੀਦਾ ਹੈ। ਦੋਹਾਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਸੀ, ਪਰ ਮਾਲਕਣ ਦੇ ਬੱਚਾ ਨਾ ਹੋਣ ਕਰਕੇ ਮਾਲਕ ਉਹਨਾਂ ਦੇ ਨਾਲ ਗੁੱਸੇ ਰਹਿੰਦੇ, ਕਿਉਂਕਿ ਉਹਨਾਂ ਨੂੰ ਬੱਚੇ ਦੀ ਬਹੁਤ ਇੱਛਾ ਸੀ। ਉਹਨਾਂ ਦਾ ਕਹਿਣਾ ਸੀ ਕਿ ਮੈਨੂੰ ਤਾਂ ਸਿਰਫ ਇੱਕ ਬੱਚਾ ਚਾਹੀਦਾ ਹੈ, ਭਾਵੇਂ ਕੁਝ ਵੀ ਕਰੋ, ਮੈਨੂੰ ਆਪਣਾ ਬੱਚਾ ਚਾਹੀਦਾ ਹੈ। ਮਾਲਕਣ ਦੀ ਇਹ ਜ਼ਿੱਦ ਸੀ ਕਿ ਉਹ ਹੁਣ ਕਰ ਵੀ ਕੀ ਸਕਦੀ ਸੀ। ਬਹੁਤ ਲੋਕਾਂ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਉਹ ਬੱਚਾ ਗੋਦ ਲੈ ਲੈਣ, ਪਰ ਮਾਲਕ ਦਾ ਕਹਿਣਾ ਸੀ ਕਿ ਮੈਂ ਬੱਚਾ ਗੋਦ ਨਹੀਂ ਲੈਣਾ, ਆਪਣਾ ਖੂਨ ਆਪਣਾ ਹੀ ਹੁੰਦਾ ਹੈ ਅਤੇ ਬੇਗਾਨਾ ਬੇਗਾਨਾ ਹੀ ਹੁੰਦਾ ਹੈ। ਮੇਰੇ ਮਾਲਕ ਦੀ ਜਿੱਦ ਸੀ ਕਿ ਉਹਨਾਂ ਨੂੰ ਆਪਣਾ ਹੀ ਬੱਚਾ ਚਾਹੀਦਾ ਹੈ। ਮੇਰੀ ਮਾਲਕਣ ਨੇ ਹਰ ਤਰ੍ਹਾਂ ਦੇ ਨਾਲ ਕੋਸ਼ਿਸ਼ ਕੀਤੀ, ਪਰ ਉਹ ਅਸਫਲ ਰਹੀ। ਫਿਰ ਵੀ ਉਹਨਾਂ ਦੇ ਘਰ ਔਲਾਦ ਨਾ ਹੋਈ। ਉਹ ਇਸ ਗੱਲ ਨੂੰ ਲੈ ਕੇ ਬਹੁਤ ਪਰੇਸ਼ਾਨ ਸੀ ਅਤੇ ਸੋਚਦੀ ਰਹਿੰਦੀ ਸੀ ਕਿ ਹੁਣ ਕੀ ਹੋਊਗਾ। ਮਾਲਕ ਦਾ ਕਹਿਣਾ ਸੀ ਕਿ ਜੇਕਰ ਉਹਨਾਂ ਨੂੰ ਉਸ ਦਾ ਵਾਰਸ ਨਾ ਮਿਲਿਆ ਤਾਂ ਉਹ ਦੂਜਾ ਵਿਆਹ ਕਰਵਾ ਲੈਣਗੇ। ਮਾਲਕਣ ਦਾ ਮਾਲਕ ਨਾਲ ਬਹੁਤ ਪਿਆਰ ਸੀ। ਉਹ ਬਹੁਤ ਪਿਆਰ ਕਰਦੇ ਸਨ, ਪਰ ਉਹ ਨਹੀਂ ਚਾਹੁੰਦੀ ਸੀ ਕਿ ਉਹ ਆਪਣੀਆਂ ਅੱਖਾਂ ਦੇ ਸਾਹਮਣੇ ਕਿਸੇ ਦੂਜੀ ਔਰਤ ਨੂੰ ਲਿਆ ਕੇ ਰੱਖ ਲਵੇ, ਕਿਉਂਕਿ ਇਹ ਗੱਲ ਬਰਦਾਸ਼ਤ ਤੋਂ ਬਾਹਰ ਸੀ। ਇਸ ਤਰ੍ਹਾਂ ਤਾਂ ਮਾਲਕ ਵੀ ਨਹੀਂ ਚਾਹੁੰਦੇ ਸਨ, ਪਰ ਉਹ ਵੀ ਮਜਬੂਰ ਸਨ। ਇਹ ਸਾਰੀ ਗੱਲਬਾਤ ਦੇ ਵਿੱਚ ਮੈਂ ਮਾਲਕਣ ਦੀ ਬਹੁਤ ਮਦਦ ਕੀਤੀ ਸੀ। ਹੁਣ ਤਾਂ ਮਾਲਕ ਨੇ ਦੂਜਾ ਵਿਆਹ ਕਰਾਉਣ ਦਾ ਫੈਸਲਾ ਪੱਕਾ ਕਰ ਲਿਆ ਸੀ ਅਤੇ ਉਹਨਾਂ ਨੇ ਸੋਚ ਲਿਆ ਸੀ ਕਿ ਹੁਣ ਉਹ ਕਿਸੇ ਵੀ ਹਾਲਤ ਦੇ ਵਿੱਚ ਵਿਆਹ ਕਰਕੇ ਹੀ ਰਹਿਣਗੇ।
ਤਾਂ ਕਿ ਉਹਨਾਂ ਨੂੰ ਆਪਣਾ ਵਾਰਸ ਮਿਲ ਸਕੇ, ਕਿਉਂਕਿ ਇਸ ਤੋਂ ਪਹਿਲਾਂ ਵੀ ਮਾਲਕ ਮਾਲਕਣ ਦੇ ਨਾਲ ਜਿੱਦ ਕਰਕੇ ਬੈਠੇ ਸਨ ਕਿ ਉਹਨਾਂ ਨੂੰ ਆਪਣਾ ਬੱਚਾ ਚਾਹੀਦਾ ਹੈ ਅਤੇ ਉਹ ਬੱਚੇ ਦੇ ਲਈ ਹੀ ਦੂਜਾ ਵਿਆਹ ਕਰਨਗੇ। ਪਰ ਉਹ ਮਾਲਕਣ ਨੂੰ ਹਮੇਸ਼ਾ ਕਹਿੰਦੇ ਸੀ ਕਿ ਪਿਆਰ ਮੈਂ ਤੇਰੇ ਨਾਲ ਹੀ ਕਰਾਂਗਾ। ਮਾਲਕਣ ਉਹਨਾਂ ਦੀ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਰੋਂਦੀ ਸੀ, ਕਿਉਂਕਿ ਇਹ ਗੱਲ ਕੋਈ ਵੀ ਔਰਤ ਬਰਦਾਸ਼ਤ ਨਹੀਂ ਕਰ ਸਕਦੀ ਸੀ, ਜਦੋਂ ਕਿ ਮਾਲਕ ਉਸ ਨੂੰ ਪੂਰਾ ਭਰੋਸਾ ਦਿਵਾਉਂਦੇ ਕਿ ਜੋ ਪਿਆਰ ਉਹਨਾਂ ਦੇ ਨਾਲ ਦਿਲ ਵਿੱਚ ਮਾਲਕਣ ਲਈ ਹੈ, ਉਹ ਮੈਂ ਦੂਜੀ ਘਰਵਾਲੀ ਨੂੰ ਨਹੀਂ ਦੇਵਾਂਗਾ। ਉਹਨਾਂ ਨੂੰ ਸਿਰਫ ਦੂਜੀ ਘਰਵਾਲੀ ਤੋਂ ਬੱਚਾ ਚਾਹੀਦਾ ਹੈ। ਮਾਲਕ ਨੇ ਜਿਹੜਾ ਫੈਸਲਾ ਕਰ ਲਿਆ ਸੀ, ਉਹ ਕਰ ਲਿਆ ਸੀ। ਮਾਲਕਣ ਬਹੁਤ ਜ਼ਿਆਦਾ ਪਰੇਸ਼ਾਨ ਸੀ। ਮੈਂ ਉਸ ਨੂੰ ਦੁਖੀ ਨਹੀਂ ਦੇਖ ਸਕਦੀ ਸੀ। ਜਦੋਂ ਵੀ ਵੇਖਦੀ, ਉਹ ਰੋਂਦੀ ਹੁੰਦੀ। ਉਹਨਾਂ ਦੀ ਹਾਲਤ ਬਹੁਤ ਖਰਾਬ ਸੀ ਤੇ ਮੈਨੂੰ ਉਸ ਦੇ ਉੱਤੇ ਬਹੁਤ ਤਰਸ ਆਉਂਦਾ ਸੀ। ਉਹ ਆਪਣੇ ਹੰਝੂ ਅੱਖਾਂ ਦੇ ਵਿੱਚ ਲੈ ਕੇ ਆਪਣੇ ਕਮਰੇ ਵਿੱਚ ਇੱਧਰ ਉੱਧਰ ਚੱਕਰ ਕੱਟ ਰਹੀ ਸੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਮਾਲਕਣ, ਤੁਸੀਂ ਪਰੇਸ਼ਾਨ ਨਾ ਹੋ, ਪਰਮਾਤਮਾ ਸਭ ਠੀਕ ਕਰੂਗਾ, ਕੁਝ ਵੀ ਗਲਤ ਨਹੀਂ ਹੋਊਗਾ। ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਨਹੀਂ ਪਤਾ ਕਿ ਮੈਂ ਆਪਣੇ ਘਰ ਵਾਲੇ ਦੀ ਦੂਜੀ ਘਰਵਾਲੀ ਨੂੰ ਬਰਦਾਸ਼ਤ ਨਹੀਂ ਕਰ ਸਕਦੀ। ਇਹ ਮੇਰੇ ਤੋਂ ਬਰਦਾਸ਼ਤ ਵੀ ਨਹੀਂ ਹੋਣਾ ਤੇ ਮੈਂ ਨਹੀਂ ਚਾਹੁੰਦੀ ਕਿ ਇੱਕ ਹੀ ਘਰ ਦੇ ਵਿੱਚ ਰਹਿੰਦੇ ਹੋਏ ਮੇਰੇ ਸਾਹਮਣੇ ਮੇਰੀ ਸੌਕਣ ਆ ਜਾਵੇ। ਇਹ ਗੱਲ ਮੇਰੇ ਤੋਂ ਬਰਦਾਸ਼ਤ ਨਹੀਂ ਹੋਣੀ, ਕਿਉਂਕਿ ਮੈਂ ਆਪਣੇ ਘਰ ਵਾਲੇ ਨਾਲ ਬਹੁਤ ਪਿਆਰ ਕਰਦੀ ਹਾਂ। ਮੈਨੂੰ ਨਹੀਂ ਪਤਾ ਸੀ ਕਿ ਵਿਆਹ ਤੋਂ ਬਾਅਦ ਪਰਮਾਤਮਾ ਮੈਨੂੰ ਔਲਾਦ ਨਹੀਂ ਦਊਗਾ ਅਤੇ ਇਸ ਕਰਕੇ ਮੇਰੇ ਘਰ ਵਾਲੇ ਦੇ ਦਿਲ ਦੇ ਵਿੱਚ ਮੇਰੇ ਲਈ ਪਿਆਰ ਘੱਟ ਹੋ ਜਾਊਗਾ, ਭਾਵੇਂ ਖਤਮ ਹੀ ਹੋ ਜਾਵੇਗਾ। ਮੈਂ ਮਾਲਕਣ ਨੂੰ ਤਸੱਲੀ ਦਿੱਤੀ ਤੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਸੋਚੋ ਤੇ ਨਾ ਹੀ ਚਿੰਤਾ ਕਰੋ। ਮਾਲਕਣ, ਮਾਲਕ ਤੁਹਾਡੇ ਨਾਲ ਬਹੁਤ ਪਿਆਰ ਕਰਦੇ ਨੇ। ਇਹ ਸਾਰਾ ਕੁਛ ਉਹ ਮਜਬੂਰੀ ਦੇ ਵਿੱਚ ਕਰਨਾ ਚਾਹੁੰਦੇ ਨੇ, ਪਰ ਤੁਸੀਂ ਉਹਨਾਂ ਦੀ ਮਜਬੂਰੀ ਸਮਝੋ। ਮਾਲਕਣ ਕਹਿਣ ਲੱਗੀ ਕਿ ਤੈਨੂੰ ਪਤਾ ਹੈ, ਜਦੋਂ ਮੇਰੇ ਘਰ ਵਾਲੇ ਦੀ ਦੂਜੀ ਘਰਵਾਲੀ ਆ ਜਾਊਗੀ ਅਤੇ ਜਦੋਂ ਉਹ ਬੱਚੇ ਨੂੰ ਜਨਮ ਦੇ ਦਊਗੀ, ਤਾਂ ਤੂੰ ਆਪ ਹੀ ਸੋਚ, ਤੇਰਾ ਮਾਲਕ ਮੇਰੇ ਨਾਲੋਂ ਜ਼ਿਆਦਾ ਉਸ ਦੇ ਨਾਲ ਪਿਆਰ ਕਰੂਗਾ। ਉਹ ਮੈਨੂੰ ਨਹੀਂ ਇੱਜ਼ਤ ਦਊਗਾ ਤੇ ਉਸ ਦੇ ਦਿਲ ਵਿੱਚ ਮੇਰੇ ਲਈ ਪਿਆਰ ਖਤਮ ਹੋ ਜਾਣਾ ਹੈ, ਕਿਉਂਕਿ ਮੈਂ ਉਸ ਨੂੰ ਬੱਚਾ ਨਹੀਂ ਦਿੱਤਾ। ਜਦੋਂ ਦੂਜੀ ਔਰਤ ਉਸ ਨੂੰ ਬੱਚਾ ਦਊਗੀ ਤਾਂ ਮੇਰਾ ਘਰ ਵਾਲਾ ਉਸ ਔਰਤ ਤੇ ਉਸ ਦੇ ਬੱਚੇ ਨੂੰ ਹੀ ਜ਼ਿਆਦਾ ਪਿਆਰ ਕਰੂਗਾ। ਫਿਰ ਤਾਂ ਮੇਰੀ ਇੱਜ਼ਤ ਇਸ ਘਰ ਦੇ ਵਿੱਚ ਖਤਮ ਹੋ ਜਾਊਗੀ ਅਤੇ ਉਹ ਦੂਜਾ ਵਿਆਹ ਕਰਵਾ ਲੈਣਗੇ, ਤਾਂ ਕਿ ਜੋ ਇਸ ਘਰ ਵਿੱਚ ਮੇਰੀ ਵੈਲਿਊ ਹੈ ਉਹ ਬਿਲਕੁਲ ਖਤਮ ਹੋ ਜਾਵੇ। ਪਰ ਮੈਂ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੋਣ ਦੇ ਸਕਦੀ। ਇਹ ਗੱਲ ਮੈਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੀ। ਮੈਂ ਕੋਈ ਨਾ ਕੋਈ ਰਸਤਾ ਜ਼ਰੂਰ ਕੱਢ ਕੇ ਰਵਾਂਗੀ। ਮਾਲਕਣ ਬਹੁਤ ਜ਼ਿਆਦਾ ਪਰੇਸ਼ਾਨ ਸੀ। ਤੇ ਫਿਰ ਉਹ ਅਚਾਨਕ ਘੁੰਮਦੀ ਘੁੰਮਦੀ ਇੱਕ ਥਾਂ 'ਤੇ ਖੜ੍ਹ ਗਈ ਤੇ ਮੇਰੇ ਚਿਹਰੇ ਦੇ ਵੱਲ ਅਜੀਬ ਜਿਹੀਆਂ ਨਜ਼ਰਾਂ ਦੇ ਨਾਲ ਦੇਖ ਕੇ ਮੈਨੂੰ ਹੈਰਾਨੀ ਨਾਲ ਵੇਖ ਰਹੀ ਸੀ। ਮੈਂ ਮਾਲਕਣ ਨੂੰ ਵੇਖਿਆ ਅਤੇ ਅਚਾਨਕ ਉਹਨਾਂ ਨੂੰ ਮੇਰੇ ਨਾਲ ਕੀ ਕੰਮ ਪੈ ਗਿਆ? ਆਖਰ ਉਹ ਮੈਨੂੰ ਇੱਦਾਂ ਕਿਉਂ ਵੇਖ ਰਹੀ ਸੀ? ਅੱਗੇ ਤਾਂ ਕਦੇ ਉਹਨਾਂ ਨੇ ਮੈਨੂੰ ਇੱਦਾਂ ਨਹੀਂ ਵੇਖਿਆ ਸੀ। ਉਸ ਸਮੇਂ ਮਾਲਕਣ ਨੇ ਮੈਨੂੰ ਕਿਹਾ ਕਿ ਤੂੰ ਮੇਰੀ ਮਦਦ ਕਰ ਸਕਦੀ ਹੈ। ਮੈਂ ਮਾਲਕਣ ਦੀਆਂ ਅੱਖਾਂ ਦੇ ਵਿੱਚ ਵੇਖਦੇ ਹੋਏ ਕਿਹਾ ਕਿ ਮੈਂ ਤੁਹਾਡੀ ਮਦਦ ਕਿੱਦਾਂ ਕਰ ਸਕਦੀ ਹਾਂ? ਉਸ ਨੇ ਮੇਰੇ ਹੱਥਾਂ ਨੂੰ ਫੜਦੇ ਹੋਏ ਮੈਨੂੰ ਸਵਾਲ ਕੀਤਾ ਤਾਂ ਮੈਂ ਹੈਰਾਨ ਹੋ ਗਈ ਸੀ। ਮੈਂ ਉਸ ਨੂੰ ਕਿਹਾ ਕਿ ਮੈਂ ਹਮੇਸ਼ਾ ਤੁਹਾਡਾ ਕੰਮ ਕਰਨ ਦੇ ਲਈ ਤਿਆਰ ਰਹਿੰਦੀ ਹਾਂ। ਤੁਹਾਨੂੰ ਜੋ ਵੀ ਮਦਦ ਚਾਹੀਦੀ ਹੈ ਦੱਸੋ ਤੇ ਇਸ ਤਰ੍ਹਾਂ ਕਹਿਣ ਦੀ ਬਿਲਕੁਲ ਵੀ ਲੋੜ ਨਹੀਂ, ਮੈਂ ਹਮੇਸ਼ਾ ਤੁਹਾਡੇ ਨਾਲ ਹਾਂ ਕਿਉਂਕਿ ਇਹ ਮੇਰਾ ਫਰਜ਼ ਹੈ। ਮੈਂ ਆਪਣੀ ਮਾਲਕਣ ਨੂੰ ਹੌਸਲਾ ਦੇ ਰਹੀ ਸੀ ਤੇ ਕਿਹਾ ਕਿ ਤੁਹਾਨੂੰ ਪੁੱਛਣ ਦੀ ਲੋੜ ਨਹੀਂ, ਤੁਸੀਂ ਬਸ ਮੈਨੂੰ ਆਪਣਾ ਕੰਮ ਦੱਸੋ ਕਿ ਮੈਂ ਤੁਹਾਡਾ ਕੀ ਕੰਮ ਕਰਨਾ ਹੈ ਅਤੇ ਮੈਂ ਕਿਸ ਤਰ੍ਹਾਂ ਦੇ ਨਾਲ ਤੁਹਾਡੀ ਮਦਦ ਕਰ ਸਕਦੀ ਹਾਂ। ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਅੱਜ ਮੈਂ ਤੇਰੇ ਤੋਂ ਇਸ ਤਰ੍ਹਾਂ ਦੀ ਮਦਦ ਮੰਗਣ ਜਾ ਰਹੀ ਹਾਂ, ਸ਼ਾਇਦ ਇਸ ਮਦਦ ਦੇ ਲਈ ਤੈਨੂੰ ਬਹੁਤ ਔਖਾ ਲੱਗੇ ਤੇ ਤੂੰ ਤਿਆਰ ਵੀ ਨਾ ਹੋਵੇਂ। ਉਹਨਾਂ ਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਈ ਸੀ ਕਿ ਅਜਿਹਾ ਕਿਸ ਤਰ੍ਹਾਂ ਦਾ ਕੰਮ ਸੀ ਜੋ ਮੈਂ ਨਹੀਂ ਕਰ ਸਕਦੀ ਸੀ। ਮੈਂ ਉਸ ਨੂੰ ਕਿਹਾ ਕਿ ਮੈਂ ਤੁਹਾਡੀ ਮਦਦ ਕਰਨ ਲਈ ਤਿਆਰ ਹਾਂ, ਪਰ ਤੁਸੀਂ ਮੈਨੂੰ ਦੱਸੋ ਕਿ ਆਖਰ ਕੀ ਕੰਮ ਕਰਨਾ ਹੈ। ਕੋਈ ਵੀ ਕੰਮ ਹੋਵੇ, ਮੈਂ ਤੁਹਾਨੂੰ ਕਦੀ ਮਨ੍ਹਾ ਨਹੀਂ ਕਰਾਂਗੀ। ਤੁਹਾਡੀ ਮਦਦ ਕਰਨ ਤੋਂ ਮੈਂ ਇਨਕਾਰ ਵੀ ਨਹੀਂ ਕਰ ਸਕਦੀ। ਤੁਸੀਂ ਮੈਨੂੰ ਆਪਣੇ ਦਿਲ ਦੀ ਗੱਲ ਦੱਸੋ। ਤੁਸੀਂ ਸੋਚ ਵੀ ਕਿੱਦਾਂ ਲਿਆ ਕਿ ਮੈਂ ਤੁਹਾਨੂੰ ਮਨ੍ਹਾ ਕਰ ਦਾਂਗੀ? ਉਹਨਾਂ ਨੇ ਕਿਹਾ, ਜੋ ਗੱਲ ਹੁਣ ਮੈਂ ਤੈਨੂੰ ਕਹਿਣ ਜਾ ਰਹੀ ਹਾਂ, ਸ਼ਾਇਦ ਉਹ ਤੁਹਾਡੇ ਲਈ ਸੁਣਨਾ ਮੁਸ਼ਕਲ ਹੈ ਤੇ ਕਰਨਾ ਵੀ ਬਹੁਤ ਮੁਸ਼ਕਲ ਹੋਊਗਾ ਤੇ ਤੁਸੀਂ ਇਨਕਾਰ ਵੀ ਕਰ ਸਕਦੇ ਹੋ। ਉਹਨਾਂ ਦੀ ਗੱਲ ਸੁਣ ਕੇ ਮੈਨੂੰ ਸੱਚ ਵਿੱਚ ਘਬਰਾਹਟ ਹੋ ਰਹੀ ਸੀ ਤੇ ਹੈਰਾਨੀ ਵੀ। ਆਖਰਕਾਰ ਅਜਿਹੀ ਕਿਹੜੀ ਮਦਦ ਸੀ ਜੋ ਉਹ ਮੇਰੇ ਤੋਂ ਚਾਹੁੰਦੀ ਸੀ? ਅਤੇ ਅਗਲੇ ਹੀ ਪਲ ਉਹਨਾਂ ਨੇ ਮੈਨੂੰ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਇੱਕ ਅਜਿਹੀ ਗੱਲ ਕਹੀ ਜਿਸ ਨਾਲ ਮੇਰੇ ਹੋਸ਼ ਉੱਡ ਗਏ ਸਨ ਤੇ ਮੇਰੀ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਸੀ। ਮਾਲਕਣ ਦੀ ਗੱਲ ਸੁਣ ਕੇ ਮੈਂ ਇੱਕ ਪਲ ਦੇ ਲਈ ਤਾਂ ਹੈਰਾਨ ਹੀ ਹੋ ਗਈ ਸੀ। ਉਹ ਮੇਰੇ ਚਿਹਰੇ ਦੇ ਹਾਵ ਭਾਵ ਵੇਖ ਰਹੀ ਸੀ। ਇਹ ਕੰਮ ਬਹੁਤ ਜ਼ਿਆਦਾ ਮੁਸ਼ਕਲ ਸੀ ਅਤੇ ਉਸ ਨੇ ਮੈਨੂੰ ਇਹ ਕੰਮ ਲਈ ਮਦਦ ਮੰਗਣ ਨੂੰ ਕਿਹਾ। ਕੋਈ ਵੀ ਔਰਤ ਇਸ ਕੰਮ ਨੂੰ ਇੰਨੀ ਆਸਾਨੀ ਨਾਲ ਨਹੀਂ ਕਰ ਸਕਦੀ। ਹੁਣ ਮੈਂ ਉਸ ਨੂੰ ਕਿਹਾ ਕਿ ਮਾਲਕਣ, ਇਸ ਤਰ੍ਹਾਂ ਕਿਵੇਂ ਹੋ ਸਕਦਾ? ਮੈਂ ਇੰਨਾ ਵੱਡਾ ਕੰਮ ਕਿਵੇਂ ਕਰ ਸਕਦੀ ਹਾਂ, ਉਹ ਵੀ ਕਿਸੇ ਨੂੰ ਬਿਨਾਂ ਦੱਸੇ, ਅਤੇ ਇਸ ਕੰਮ ਦੇ ਨਾਲ ਜਿੰਨਾ ਨੁਕਸਾਨ ਮੈਨੂੰ ਹੋਣਾ ਹੈ ਉਸ ਤੋਂ ਜ਼ਿਆਦਾ ਨੁਕਸਾਨ ਤੁਹਾਨੂੰ ਹੋਊਗਾ, ਪਰ ਮੈਂ ਤੁਹਾਡੀ ਮਦਦ ਕਰ ਦਾਂਗੀ। ਇਹ ਕਹਿ ਕੇ ਮੈਂ ਸੋਚਾਂ ਵਿੱਚ ਗੁੰਮ ਹੋ ਗਈ ਸੀ। ਮੈਨੂੰ ਵੇਖ ਕੇ ਮਾਲਕਣ ਨੇ ਕਿਹਾ ਕਿ ਜੇਕਰ ਤੂੰ ਮੇਰੀ ਮਦਦ ਕੀਤੀ ਤਾਂ ਮੈਂ ਤੈਨੂੰ ਇਸ ਦੇ ਬਦਲੇ ਵਿੱਚ ਪੰਜਾਹ ਲੱਖ ਰੁਪਏ ਦੇਵਾਂਗੀ।
ਮੈਂ ਤੈਨੂੰ ਹਰ ਕੀਮਤ ਦੇਣ ਨੂੰ ਤਿਆਰ ਹਾਂ। ਮਾਲਕਣ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ ਸੀ। ਇਹ ਰਕਮ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ ਸੀ, ਕਿਉਂਕਿ ਮੈਂ ਜ਼ਿੰਦਗੀ ਦੇ ਵਿੱਚ ਕਦੇ ਵੀ ਇੰਨੇ ਪੈਸੇ ਨਹੀਂ ਵੇਖੇ ਸਨ। ਮੇਰੀ ਅੱਖਾਂ ਦੇ ਸਾਹਮਣੇ ਲੱਖਾਂ ਰੁਪਏ ਘੁੰਮਣ ਲੱਗੇ ਸਨ। ਮੇਰੇ ਮਨ ਵਿੱਚ ਲਾਲਚ ਆ ਗਿਆ ਸੀ, ਕਿਉਂਕਿ ਮੈਂ ਬਹੁਤ ਜ਼ਿਆਦਾ ਗਰੀਬ ਸੀ। ਮੇਰਾ ਵਿਆਹ ਵੀ ਇੱਕ ਗਰੀਬ ਕਿਸਾਨ ਦੇ ਨਾਲ ਹੋਇਆ ਸੀ। ਮੇਰਾ ਘਰ ਵਾਲਾ ਪਿੰਡ ਦੇ ਵਿੱਚ ਬੱਚਿਆਂ ਦੇ ਨਾਲ ਰਹਿੰਦਾ ਸੀ ਅਤੇ ਮੈਂ ਇੱਥੇ ਮਾਲਕਣ ਦੇ ਘਰ ਵਿੱਚ ਰਹਿੰਦੀ ਸੀ ਅਤੇ ਨੌਕਰੀ ਕਰਦੀ ਸੀ। ਜਿਹੜੇ ਵੀ ਮੈਨੂੰ ਪੈਸੇ ਮਿਲਦੇ, ਮੈਂ ਹਰ ਮਹੀਨੇ ਆਪਣੇ ਘਰ ਵਾਲੇ ਨੂੰ ਪਿੰਡ ਭੇਜ ਦਿੰਦੀ ਸੀ। ਜਦੋਂ ਤੋਂ ਮੈਂ ਇੱਥੇ ਕੰਮ ਕਰਨ ਆਈ ਸੀ, ਘਰ ਦਾ ਗੁਜ਼ਾਰਾ ਵਧੀਆ ਹੋ ਗਿਆ ਸੀ ਅਤੇ ਉਦੋਂ ਤੋਂ ਹੀ ਮੇਰਾ ਘਰ ਵਾਲੇ ਨੇ ਕੰਮ ਕਰਨਾ ਛੱਡ ਦਿੱਤਾ ਸੀ। ਉਸ ਨੇ ਪਤਾ ਨਹੀਂ ਕਿੰਨੇ ਲੱਖਾਂ ਦਾ ਕਰਜ਼ਾ ਲੈ ਰੱਖਿਆ ਸੀ ਅਤੇ ਸਾਰਾ ਕਰਜ਼ਾ ਜ਼ਿਆਦਾ ਤੋਂ ਜ਼ਿਆਦਾ ਪੰਜ ਛੇ ਲੱਖ ਦਾ ਸੀ। ਇਹ ਪੰਜਾਹ ਲੱਖ ਰੁਪਏ ਸਾਡੇ ਬਹੁਤ ਕੰਮ ਆਉਣ ਵਾਲੇ ਸਨ। ਇਹ ਰਕਮ ਬਹੁਤ ਹੀ ਜ਼ਿਆਦਾ ਸੀ ਅਤੇ ਕੰਮ ਆਸਾਨ ਜਿਹਾ ਸੀ। ਮੈਨੂੰ ਇਸ ਨਾਲ ਕੋਈ ਫਰਕ ਨਹੀਂ ਪੈਣਾ ਸੀ, ਪਰ ਮੈਨੂੰ ਡਰ ਸੀ ਕਿ ਮੇਰਾ ਘਰ ਵਾਲਾ ਇਸ ਕੰਮ ਦੇ ਲਈ ਮੈਨੂੰ ਪਰਮਿਸ਼ਨ ਦੇਵੇਗਾ ਜਾਂ ਨਹੀਂ। ਵੈਸੇ ਮੈਨੂੰ ਪੂਰੀ ਉਮੀਦ ਸੀ ਕਿ ਮੇਰਾ ਘਰ ਵਾਲਾ ਜਦੋਂ ਪੰਜਾਹ ਲੱਖ ਰੁਪਏ ਬਾਰੇ ਸੁਣੂਗਾ ਤਾਂ ਉਸੇ ਸਮੇਂ ਇਸ ਕੰਮ ਲਈ ਤਿਆਰ ਹੋ ਜਾਊਗਾ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਲਾਲਚੀ ਸੀ। ਨਾ ਸੋਚਦੇ ਹੋਏ ਹੀ ਮੈਂ ਜਲਦੀ ਨਾਲ ਮਾਲਕਣ ਦਾ ਕੰਮ ਕਰਨ ਦੇ ਲਈ ਤਿਆਰ ਹੋ ਗਈ ਸੀ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੀ ਮਦਦ ਕਰਨ ਲਈ ਤਿਆਰ ਹਾਂ, ਪਰ ਤੁਹਾਨੂੰ ਇਸ ਕੰਮ ਦੇ ਲਈ ਮਾਲਕ ਨਾਲ ਵੀ ਗੱਲ ਕਰਨੀ ਪੈਣੀ ਹੈ ਅਤੇ ਉਹਨਾਂ ਨੂੰ ਵੀ ਤਿਆਰ ਕਰਨਾ ਪੈਣਾ। ਜਦੋਂ ਮੈਂ ਮਾਲਕਣ ਨੂੰ ਕਿਹਾ ਕਿ ਜੇਕਰ ਬਾਹਰ ਕਿਸੇ ਨੂੰ ਇਸ ਬਾਰੇ ਪਤਾ ਲੱਗ ਗਿਆ ਤਾਂ ਤੁਹਾਡੀ ਕਿੰਨੀ ਬੇਇੱਜ਼ਤੀ ਹੋਊਗੀ, ਲੋਕ ਕਿੰਨੀਆਂ ਗੱਲਾਂ ਕਰਨਗੇ, ਤੁਹਾਡੀ ਇੱਜ਼ਤ 'ਤੇ ਵੀ ਫਰਕ ਪੈਣਾ ਹੈ, ਹੋਰ ਤਾਂ ਹੋਰ ਕਿ ਮਾਲਕ ਇਸ ਕੰਮ ਦੇ ਲਈ ਰਾਜ਼ੀ ਹੋਣਗੇ। ਮਾਲਕਣ ਕਹਿਣ ਲੱਗੀ ਕਿ ਜਦੋਂ ਮੇਰਾ ਘਰ ਵਾਲਾ ਬੱਚੇ ਦੇ ਲਈ ਦੂਜਾ ਵਿਆਹ ਕਰਨ ਲਈ ਤਿਆਰ ਹੈ ਤਾਂ ਫਿਰ ਇਸ ਕੰਮ ਦੇ ਲਈ ਤਾਂ ਬਹੁਤ ਆਸਾਨੀ ਦੇ ਨਾਲ ਮੰਨ ਜਾਊਗਾ। ਮੈਂ ਮਾਲਕਣ ਨੂੰ ਕਿਹਾ ਕਿ ਤੁਹਾਡੀ ਮਰਜ਼ੀ ਹੈ, ਤੁਸੀਂ ਫੇਰ ਤੋਂ ਸੋਚ ਲਓ, ਇਸ ਤਰ੍ਹਾਂ ਨਾ ਹੋਵੇ ਕਿ ਬਾਅਦ ਦੇ ਵਿੱਚ ਤੁਹਾਨੂੰ ਪਛਤਾਉਣਾ ਪਵੇ। ਮਾਲਕਣ ਨੇ ਕਿਹਾ ਕਿ ਮੈਂ ਬਿਲਕੁਲ ਨਹੀਂ ਪਛਤਾਉਣਾ, ਮੈਂ ਬਹੁਤ ਮੁਸ਼ਕਲ ਨਾਲ ਫੈਸਲਾ ਕੀਤਾ ਹੈ ਅਤੇ ਮੈਂ ਆਪਣੇ ਦਿਲ ਨੂੰ ਵੀ ਹੁਣ ਪੱਕਾ ਕਰ ਲਿਆ ਹੈ। ਵੈਸੇ ਵੀ ਮੈਨੂੰ ਮਾਲਕ ਤੋਂ ਵੀ ਡਰ ਲੱਗ ਰਿਹਾ ਸੀ, ਕਿਉਂਕਿ ਉਹ ਬਹੁਤ ਗੁੱਸੇ ਵਾਲੇ ਸਨ ਅਤੇ ਉਹ ਮਾਲਕਣ ਦੇ ਨਾਲ ਬਹੁਤ ਪਿਆਰ ਕਰਦੇ ਸਨ, ਪਰ ਜਦੋਂ ਉਹਨਾਂ ਨੂੰ ਪਤਾ ਲੱਗੂਗਾ ਕਿ ਮਾਲਕਣ ਨੇ ਕਿਸ ਤਰ੍ਹਾਂ ਦਾ ਪਲਾਨ ਬਣਾਇਆ ਹੈ, ਪਤਾ ਨਹੀਂ ਉਹ ਕੀ ਕਹਿਣਗੇ।
ਇੱਕ ਰਾਤ ਦੇ ਲਈ ਆਪਣੇ ਘਰ ਵਾਲੇ ਨੂੰ ਕਿਸੇ ਹੋਰ ਔਰਤ ਦੇ ਨਾਲ ਬੱਚਾ ਪੈਦਾ ਕਰਨ ਲਈ ਬਰਦਾਸ਼ਤ ਕਰਨਾ ਕੋਈ ਆਸਾਨ ਕੰਮ ਨਹੀਂ ਸੀ। ਫਿਰ ਇੱਕ ਰਾਤ ਦੀ ਤਾਂ ਗੱਲ ਹੈ, ਮੇਰੀ ਮਾਲਕਣ ਨੇ ਕਿਹਾ ਕਿ ਤੁਸੀਂ ਮੇਰੀ ਥਾਂ 'ਤੇ ਮੇਰੇ ਕਮਰੇ ਵਿੱਚ ਆਓਗੇ ਅਤੇ ਮੇਰੇ ਘਰ ਵਾਲੇ ਦੇ ਨਾਲ ਸੰਬੰਧ ਬਣਾਓਗੇ। ਫਿਰ ਜਦੋਂ ਤੁਸੀਂ ਪ੍ਰੈਗਨੈਂਟ ਹੋ ਗਏ ਤਾਂ ਬੱਚਾ ਹੋਣ ਤੋਂ ਬਾਅਦ ਤੁਸੀਂ ਸਾਡਾ ਬੱਚਾ ਸਾਨੂੰ ਦਿਓਗੇ। ਅਤੇ ਉਸ ਦੇ ਬਦਲੇ ਵਿੱਚ ਮੈਂ ਤੁਹਾਨੂੰ ਪੰਜਾਹ ਲੱਖ ਰੁਪਏ ਦੇਵਾਂਗੀ। ਮੈਨੂੰ ਇਸ ਕੰਮ ਤੋਂ ਕੋਈ ਦਿੱਕਤ ਨਹੀਂ ਸੀ, ਕਿਉਂਕਿ ਮੇਰੇ ਕੋਲ ਤਾਂ ਪਹਿਲਾਂ ਤੋਂ ਹੀ ਤਿੰਨ ਬੱਚੇ ਸਨ ਅਤੇ ਮੈਂ ਆਪਣੇ ਪਰਿਵਾਰ ਵਿੱਚ ਖੁਸ਼ ਸੀ। ਮੈਂ ਉਹਨਾਂ ਦੇ ਘਰ ਵਿੱਚ ਰਹਿੰਦੀ ਸੀ, ਉਹਨਾਂ ਦੀ ਪਰੇਸ਼ਾਨੀ ਨੂੰ ਚੰਗੀ ਤਰ੍ਹਾਂ ਸਮਝਦੀ ਸੀ। ਇਸੇ ਕਰਕੇ ਉਹਨਾਂ ਨੇ ਇਹ ਕੰਮ ਮੈਨੂੰ ਕਰਨ ਦੇ ਲਈ ਕਿਹਾ ਸੀ। ਪਰ ਇੱਕ ਔਰਤ ਦੇ ਲਈ ਇਹ ਕੰਮ ਇੰਨਾ ਆਸਾਨ ਨਹੀਂ ਹੁੰਦਾ। ਇਹ ਬਹੁਤ ਮੁਸ਼ਕਲ ਹੁੰਦਾ ਹੈ ਕਿ ਉਹ ਆਪਣੇ ਹੀ ਘਰ ਵਾਲੇ ਦੇ ਨਾਲ ਕਿਸੇ ਹੋਰ ਔਰਤ ਨੂੰ ਬਰਦਾਸ਼ਤ ਕਰੇ। ਮਾਲਕਣ ਵੀ ਇੱਕ ਬਹੁਤ ਹੀ ਵੱਡੀ ਮਜਬੂਰੀ ਸੀ। ਪਹਿਲਾਂ ਤਾਂ ਮੇਰੇ ਘਰ ਵਾਲੇ ਨੂੰ ਇਸ ਗੱਲ ਉੱਤੇ ਗੁੱਸਾ ਆਇਆ, ਕਿਉਂਕਿ ਉਹ ਵੀ ਮਰਦ ਸੀ। ਜ਼ਾਹਰ ਜਿਹੀ ਗੱਲ ਹੈ, ਕੋਈ ਵੀ ਮਰਦ ਆਪਣੀ ਘਰਵਾਲੀ ਨੂੰ ਕਿਸੇ ਦੂਜੇ ਆਦਮੀ ਦੇ ਹਵਾਲੇ ਕਦੇ ਵੀ ਨਹੀਂ ਕਰੂਗਾ। ਪਰ ਮੇਰਾ ਘਰ ਵਾਲਾ ਇੱਕ ਲਾਲਚੀ ਆਦਮੀ ਸੀ। ਜਦੋਂ ਉਸਨੇ ਮਾਲਕਣ ਦੁਆਰਾ ਦਿੱਤੇ ਹੋਏ ਪੈਸਿਆਂ ਦੀ ਰਕਮ ਸੁਣੀ ਤਾਂ ਉਹ ਝੱਟ ਮੰਨ ਗਿਆ। ਮਾਲਕਣ ਬਹੁਤ ਖੁਸ਼ ਹੋ ਗਈ ਸੀ ਅਤੇ ਮਾਲਕਣ ਨੇ ਜਦੋਂ ਮੈਨੂੰ ਇਹ ਦੱਸਿਆ ਕਿ ਮੇਰੇ ਘਰ ਵਾਲਾ ਖੁਸ਼ ਹੋ ਗਿਆ, ਤਾਂ ਰਾਤ ਹੁੰਦੇ ਹੀ ਮਾਲਕਣ ਨੇ ਮੈਨੂੰ ਮਾਲਕ ਦੇ ਕਮਰੇ ਵਿੱਚ ਭੇਜ ਦਿੱਤਾ ਸੀ। ਅੱਜ ਮੈਂ ਮਾਲਕਣ ਦੀ ਅੱਖਾਂ ਦੇ ਵਿੱਚ ਹੰਝੂ ਵੇਖ ਰਹੀ ਸੀ। ਮੈਂ ਮਾਲਕ ਦੇ ਕਮਰੇ ਦੇ ਵਿੱਚ ਗਈ ਅਤੇ ਮਾਲਕਣ ਉਸ ਸਮੇਂ ਨੀਂਦ ਦੀ ਦਵਾਈ ਖਾ ਕੇ ਆਪਣੇ ਕਮਰੇ ਦੇ ਵਿੱਚ ਸੌਣ ਲਈ ਚਲੀ ਗਈ ਸੀ। ਜਲਦ ਹੀ ਮੇਰੀ ਸਿਹਤ ਖਰਾਬ ਹੋ ਗਈ। ਪਹਿਲੇ ਦਿਨ ਤੋਂ ਹੀ ਮੈਨੂੰ ਅਜੀਬ ਮਹਿਸੂਸ ਹੋਣ ਲੱਗਾ। ਮਾਲਕਣ ਨੇ ਮੈਨੂੰ ਸ਼ਹਿਰ ਦੇ ਸਭ ਤੋਂ ਵੱਡੇ ਡਾਕਟਰ ਨੂੰ ਵਿਖਾਇਆ। ਡਾਕਟਰ ਨੇ ਸਾਨੂੰ ਖੁਸ਼ਖਬਰੀ ਸੁਣਾਈ ਤਾਂ ਮਾਲਕਣ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋ ਗਈ ਸੀ ਅਤੇ ਮਾਲਕ ਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਨਹੀਂ ਸੀ। ਦੋਨੋਂ ਹੀ ਬਹੁਤ ਜ਼ਿਆਦਾ ਖੁਸ਼ ਸੀ। ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਪਹਿਲੀ ਕਾਮਯਾਬੀ ਤਾਂ ਸਾਨੂੰ ਮਿਲ ਗਈ ਸੀ। ਪਰਮਾਤਮਾ ਨੇ ਸਾਨੂੰ ਜ਼ਿਆਦਾ ਇੰਤਜ਼ਾਰ ਵੀ ਨਹੀਂ ਕਰਵਾਇਆ ਸੀ। ਪਰ ਪਤਾ ਨਹੀਂ ਕਿਉਂ ਹੁਣ ਜਿਵੇਂ-ਜਿਵੇਂ ਦਿਨ ਬੀਤ ਰਹੇ ਸਨ, ਮੇਰੀ ਘਬਰਾਹਟ ਵੱਧਦੀ ਜਾ ਰਹੀ ਸੀ ਅਤੇ ਮੈਂ ਬਹੁਤ ਪਰੇਸ਼ਾਨ ਸੀ। ਪਰ ਮਾਲਕ ਤੇ ਮਾਲਕਣ ਆਪਣੇ ਬੱਚੇ ਦੇ ਆਉਣ ਦੀ ਰਾਹ ਵੇਖ ਰਹੇ ਸਨ ਅਤੇ ਦਿਨ ਬ ਦਿਨ ਖੁਸ਼ੀਆਂ ਮਨਾ ਰਹੇ ਸਨ। ਕਹਾਣੀ ਦਾ ਦੂਜਾ ਭਾਗ ਸੁਣਨ ਲਈ ਕਹਾਣੀ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਆਪਾਂ ਮਿਲਾਂਗੇ ਜਲਦ ਹੀ ਕਹਾਣੀ ਦਾ ਦੂਜਾ ਭਾਗ ਲੈ ਕੇ ਕਿ ਫੇਰ ਬੱਚਾ ਕਿਵੇਂ ਪੈਦਾ ਹੋਇਆ ਤੇ ਕਿੱਦਾਂ ਮਾਲਕਣ ਨੂੰ ਸੌਂਪਿਆ।